ਕੱਲ ਪਰਸੋਂ ਦੀ ਇੱਕ ਖਬਰ ਤੁਸੀਂ ਸੁਣੀ ਹੋਣੀ ਵੀ ਪੁਲਿਸ ਵਾਲੇ ਉਤਰੇ ਪਰਕਰਮਾ ਤੇ 2 ਬੰਦਿਆਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ। ਬੜਾ ਕਈ ਤਿਲਮਲਾਉਣ ਡਏ ਆ। ਚਾਹੀਦਾ ਵੀ ਆ ਗੁਰੂ ਰਾਮਦਾਸ ਦੇ ਘਰ 'ਚ ਪੁਲਿਸ ਕਿਸ ਤਰ੍ਹਾਂ ਉਤਰਾਵੇ ਭਾਈ। ਪਰ ਇੱਕ ਬੇਨਤੀ ਕਰਾਂ, ਗੁੱਸਾ ਨਾ ਕਰਿਓ, ਪਰਕਰਮਾ ਦੇ ਵਿੱਚ ਪੁਲਿਸ ਨੂੰ ਉਤਰਨ ਦੀ ਜਾਂਚ ਅਹੀਂ ਸਿਖਾਈ ਆ, ਸਿੱਖਾਂ ਨੇ ਸਿਖਾਈ ਭਾਈ, ਆਪੇ ਥੋੜਾ ਉਤਰਿਆ। ਅਹੀਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਪਰਕਰਮਾ 'ਚ ਉਤਰਨਾ ਕਿਵੇਂ, ਪਤਾ ਕਿਵੇਂ? ਜਦੋਂ ਗੁਰਦੁਆਰਿਆਂ ਦੇ ਵਿੱਚ ਬਣਨ ਕਮੇਟੀਆਂ, ਇੱਕ ਕਮੇਟੀ ਦੇ 2-4 ਸਾਲ ਪੂਰੇ ਹੋ ਜਾਣ, ਜਦੋਂ ਦੂਜੀ ਕਮੇਟੀ ਕਵੇ ਵੀ ਹੁਣ ਭਈ ਅਸੀਂ ਸਾਲ ਲੈਣਾ ਕਬਜ਼ਾ, ਤੇ ਜਦੋਂ ਕਮੇਟੀਆਂ ਦੀ ਚੱਲਦੀ ਆਪਸ ਵਿੱਚ ਗੋਲੀ ਤੇ ਫਿਰ ਅਸੀਂ ਜਾਂਦੇ ਥਾਣੇ ਅਦਾਲਤਾਂ 'ਚ, ਫਿਰ ਕੀ ਹੁੰਦਾ ਜੀ? ਫਿਰ ਲੱਗਦੀ 44। ਤੇ ਜਦੋਂ 44 ਲੱਗਦੀ ਗੁਰਦੁਆਰਿਆਂ 'ਚ ਕੌਣ ਆਣ ਕੇ ਬਹਿੰਦਾ? ਪੁਲਿਸ। ਉਹ ਗੁਰਦੁਆਰਿਆਂ ਦੇ ਵਿੱਚ ਪੁਲਿਸ ਨੂੰ ਤੇ ਅਸੀਂ ਵੜਨਾ ਸਿਖਾਇਆ ਵੀ ਕਦੇ ਗੁਰਦੁਆਰਿਆਂ 'ਚ ਵੀ 44 ਲੱਗੀ ਆ ਭਾਈ, ਕਦੇ ਗੁਰੂ ਅਸਥਾਨਾਂ ਤੇ ਵੀ 44 ਲੱਗਦੀ ਆ। ਪੰਜਾਬ ਦੀ ਧਰਤੀ ਤੇ ਗੁਰਦੁਆਰਿਆਂ 'ਚ ਲੱਗੇ 44, ਪ੍ਰਬੰਧ ਦਿੱਤਾ ਜਾਵੇ ਪਰ ਪ੍ਰਸ਼ਾਸਨ ਦੇ ਹੱਥ ਵਿੱਚ, ਤੇ ਫਿਰ ਜੇ ਗੁਰੂ ਰਾਮਦਾਸ ਦੀਆਂ ਪਰਕਰਮਾ 'ਚ ਪੁਲਿਸ ਨਹੀਂ ਉਤਰੂ ਤੇ ਕੌਣ ਉਤਰੂਗਾ ਭਾਈ? ਅਸੀਂ ਤੇ ਗੋਲਕਾਂ ਤੋਂ ਤੇ ਸਾਡੀ ਲੜਾਈ ਕੋਈ ਨਹੀਂ, ਪਰ ਅਸੀਂ ਗੋਲਕਾਂ ਤੋਂ ਡਹਿ ਡਹਿ ਮਰੀ ਜਾਣ ਡਏ ਭਾਈ। ਸਾਡੀ ਗੋਲਕਾਂ ਤੋਂ ਲੜਾਈ ਥੋੜੀ ਸੀਗੀ। ਉਹ ਤੇ ਇਹਨੂੰ ਕੋਲ ਆਣ ਕੇ ਕਿਤੇ ਜੁਰਮਾਨਾ ਕਹਿੰਦਾ ਸੀ, ਓਏ ਸਾਡੇ ਨਾਲ ਲੜਨੋਂ ਹਟ ਜਾਓ, ਲਾਹੌਰ ਲੈ ਲਓ ਤੁਹਾਨੂੰ ਦੇ ਦਿੰਨੇ ਆ। ਇਹ ਕਹਿੰਦੇ ਸਾਡੀ ਛਾਤੀ 'ਚ ਬਲ ਹੈਗਾ, ਐਂ ਕਰਕੇ ਲਾਹੌਰ ਨਹੀਂ ਲੈਣਾ, ਆ ਡਾਂਗ ਨਾਲ ਲਾਹੌਰ ਤੁਹਾਡੇ ਕੋਲ ਲੈਣਾ ਜਿੱਦਣ ਲੈਣਾ। ਉਹ ਤੇ ਗੋਲਕ ਤੋਂ ਜਦੋਂ ਹਰਮੰਦਰ ਸਾਹਿਬ ਨੂੰ ਢਾਇਆ ਸੀ ਨਾ ਜੀ, ਤੇ ਜੱਸਾ ਸਿੰਘ ਆਹਲੂਵਾਲੀਏ ਨੇ ਕੱਪੜਾ ਵਿਛਾਇਆ, ਇਹ ਗੱਲ ਕਹੀ ਗਈ ਵੀ ਦਰਬਾਰ ਸਾਹਿਬ ਦੁਬਾਰਾ ਬਣਾਉਣਾ ਹੈ ਤੇ ਲਿਆਓ ਜਿੰਨੀ ਮਾਇਆ ਹੈਗੀ, ਮਾਇਆ ਦਿੱਤੀ ਰੱਖ। ਇੱਕ ਬੰਦੇ ਨੇ ਨਹੀਂ ਪੁੱਛਿਆ ਵੀ ਕਿੰਨੀ ਮਾਇਆ ਹੋਈ ਆ, ਦਿਓ ਹਾਂ ਸਾਨੂੰ ਵੀ ਰਸੀਦ। ਸਾਰੀ ਪੰਡ ਬੰਨ ਕੇ ਸੁਰ ਸਿੰਘ ਦੇ ਰਹਿਣ ਵਾਲੇ ਭਾਈ ਦੇਸ਼ਰਾਜ ਨੂੰ ਦਿੱਤੀ ਗਈ। ਉਹਨੂੰ ਕਿਹਾ ਹੁਣ ਸੇਵਾ ਤੂੰ ਕਰਾਉਣੀ। ਕਿਸੇ ਨੇ ਨਹੀਂ ਪੁੱਛਿਆ ਵੀ ਕਿੰਨੀ ਮਾਇਆ ਹੋਈ ਆ, ਕਿੰਨੀ ਮਾਇਆ ਲੱਗੀ ਆ ਤੇ ਕਿੰਨੀ ਬਚੀ ਆ। ਉਦੋਂ ਸਾਡਾ ਐਸਾ ਕਿਰਦਾਰ ਸੀਗਾ ਭਾਈ। ਤੇ ਜੇ ਪਰਕਰਮਾ 'ਚ ਪੁਲਿਸ ਉਤਰੀ, ਪੀੜ ਮੈਨੂੰ ਵੀ ਹੋਈ। ਜੇ ਗਲਿਆਰੇ 'ਚ ਪੁਲਿਸ ਆਣ ਕੇ ਗ੍ਰਿਫਤਾਰ ਕਰਕੇ ਲੈ ਕੇ ਗਈ ਤੇ ਤਕਲੀਫ ਤੁਹਾਨੂੰ ਵੀ ਹੋਈ, ਤਕਲੀਫ ਮੈਨੂੰ ਵੀ ਹੋਈ। ਪਰ ਸੋਚਣ ਦਾ ਯਤਨ ਕਰਿਓ, ਜੇ ਇਥੋਂ ਤੱਕ ਪੁਲਿਸ ਵਧੀ ਆ ਤੇ ਉਹ ਆਪ ਨਹੀਂ ਵਧੀ, ਅਸੀਂ ਆਪ ਵਧਣਾ ਸਿਖਾਇਆ ਉਹਨਾਂ ਨੂੰ ਭਾਈ। ਆਪ ਗੁਰਦੁਆਰਿਆਂ 'ਚ ਤਾਂ 44 ਨਹੀਂ ਲੱਗਣੀ ਚਾਹੀਦੀ। ਗੁਰਦੁਆਰਿਆਂ ਦੇ ਵਿੱਚ ਉਹ ਜਿਹੜੀ ਕੌਮ ਮਾਇਆ ਤੋਂ ਧਰਮਿਆ ਸਥਾਨਾਂ ਤੇ ਲੜਦੀ ਫਿਰੇ, ਉਹ ਕੌਮ ਦਾ ਭਲਾ ਕਦੇ ਨਹੀਂ ਜੀ ਹੋ ਸਕਦਾ। ਉਹ ਸਤਿਕਾਰਯੋਗ ਹੁਣ ਬਾਬਾ ਦੀਪ ਸਿੰਘ ਬੈਠੇ ਦਮਦਮਾ ਸਾਹਿਬ ਤੇ ਅਬਦਾਲੀ ਨੇ ਆਪਣੇ ਮੁੰਡੇ ਤੈਮੂਰ ਨੂੰ ਆਖਿਆ, ਕਹਿਣ ਲੱਗਾ ਬੱਚਿਆ ਗੁਰੂ ਰਾਮਦਾਸ ਦਾ ਸਰੋਵਰ ਨਹੀਂ ਰਹਿਣਾ ਚਾਹੀਦਾ, ਹਰਮੰਦਰ ਸਾਹਿਬ ਨਹੀਂ ਰਹਿਣਾ ਚਾਹੀਦਾ। ਇੱਕ ਇਸ਼ਤਿਹਾਰ ਅੰਮ੍ਰਿਤਸਰ ਦੀਆਂ ਗਲੀਆਂ 'ਚ ਲੱਗਾ ਵੀ ਜਿਨ੍ਹਾਂ ਦੇ ਘਰ ਵਿੱਚ ਜਿੰਨਾ ਗੰਦਮੰਦ ਕੂੜਾ ਕਰਕਟ ਹੋਵੇ ਉਹ ਲਿਆਣ ਕੇ ਗੁਰੂ ਰਾਮਦਾਸ ਦੇ ਸਰੋਵਰ 'ਚ ਸੁੱਟੋ, ਜਿੰਨੇ ਨਾ ਸੁੱਟਿਆ ਉਹਨੂੰ ਸਜ਼ਾਏ ਮੌਤ ਦਿੱਤੀ ਜਾਵੇ। ਸਿੱਖਾਂ ਦੇ ਘਰ ਸਾੜੇ ਗਏ, ਬੇਹੁਰਮਤੀ ਹੋਈ। ਉਹ ਜਿੱਥੇ ਕਿਤੇ ਚੁਲਾ ਲਿਆ ਆਤਮਾ ਠਰਦੀ ਸੀਗੀ, ਅੱਜ ਉਸ ਦਰਬਾਰ ਸਾਹਿਬ ਦੇ ਚੌਗਿਰਦੇ ਵਸਿਆ ਸਰੋਵਰ ਉਹਨੂੰ ਪੂਰਿਆ ਜਾ ਰਿਹਾ। ਇੱਕ ਗੁਰੂ ਕਾ ਸਿੱਖ ਜਦੋਂ ਹਾਲ ਵੇਂਦਾ ਹੈ, ਉਹਦੀਆਂ ਧਾਹਾਂ ਨਿਕਲਦੀਆਂ, ਤਿੱਪ ਤਿੱਪ ਕਰਕੇ ਅੱਥਰੂ ਚੱਲੇ। ਉਹਦਾ ਜੀ ਕਰੇ ਮੈਂ ਜਹਾਨ ਖਾਂ ਦੇ ਗਲ ਪੈ ਕੇ ਮਰ ਜਾਵਾਂ, ਪਰ ਮਨ ਵਿੱਚ ਆਇਆ, ਕਹਿਣ ਲੱਗਾ ਜੇ ਤੂੰ ਮਰ ਗਿਓ ਤੇ ਜਿਹੜਾ ਪੰਥ ਦੂਰ ਦਰੇਡੇ ਬੈਠਾ ਉਹਨੂੰ ਖਬਰ ਕੌਣ ਦਵੇਗਾ? ਉਹ ਬੈਠਾ ਘੋੜੇ ਤੇ ਪਹੁੰਚ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਉੱਥੇ ਤੁਹਾਡੇ ਵਰਗੀ ਸੰਗਤ ਬੈਠੀ ਤੇ ਹਰ ਜਾ ਸੋ ਰਿਹਾ। ਬਾਬਾ ਦੀਪ ਸਿੰਘ ਜੀ ਕਥਾ ਵਿਚਾਰ ਕਰ ਰਹੇ, ਉਮਰ 75 ਸਾਲ। ਤੇ ਬਾਬੇ ਦੀਪ ਸਿੰਘ ਨੇ ਆਖਿਆ, ਕਹਿਣ ਲੱਗਿਆ ਆ ਗੁਰਸਿੱਖਾ ਕਿੱਥੋਂ ਆਏ? ਉਹ ਕਹਿੰਦਾ ਜੀ ਮੈਂ ਗੁਰੂ ਰਾਮਦਾਸ ਦੇ ਘਰੋਂ। ਬਾਬਾ ਦੀਪ ਸਿੰਘ ਨੇ ਆਖਿਆ ਆਪਣੇ ਚਰਨ ਗਾੜੀ ਕਰ, ਤੇਰੇ ਚਰਨਾਂ ਨਾਲ ਗੁਰੂ ਰਾਮਦਾਸ ਦੇ ਘਰ ਦੀ ਰਾਖ ਲੱਗੀ ਹੋਈ ਹੈ, ਖਾਕ ਲੱਗੀ, ਕਿਤੇ ਅਸੀਂ ਮੱਥੇ ਤੇ ਲਾ ਲਈਏ, ਸਾਡਾ ਭਲਾ ਹੋਵੇ। ਉਹਨੇ ਗਾੜੀਓਂ ਆਖਿਆ ਕਿਹੜੀ ਖਾਕ? ਕਹਿੰਦੇ ਗੁਰੂ ਰਾਮਦਾਸ ਦੇ ਘਰ ਦੀ। ਉਹ ਕਹਿੰਦਾ ਖਾਕ ਤੇ ਅਬਦਾਲੀ ਦੇ ਮੁੰਡੇ ਤੇ ਸੈਨਾਪਤੀ ਨੇ ਉਡਾ ਦਿੱਤੀ ਹੈ, ਕਿਹੜੀ ਖਾਕ ਦੀ ਗੱਲ ਕਰਦਾ ਬਾਬਾ? ਬਾਬੇ ਦੀਪ ਸਿੰਘ ਨੇ ਆਖਿਆ ਹੋਇਆ ਕਿ ਜੋ ਕੁਝ ਹਰਿਮੰਦਰ ਸਾਹਿਬ ਹੋ ਰਿਹਾ ਉਹ ਸਾਰਾ ਬਿਰਤਾਂਤ, ਉਹ ਸਾਰਾ ਹਾਲ ਸੰਗਤ ਦੇ ਸਾਹਮਣੇ ਬਾਬਾ ਦੀਪ ਸਿੰਘ ਦੇ ਸਾਹਮਣੇ ਖਲੋ ਕੇ ਗੁਰੂ ਕਾ ਸਿੱਖ ਜੋ ਕੁਝ ਸੁਣਾ ਰਿਹਾ, ਤਵੱਜੋ ਦੇ ਕੇ ਸਰਵਣ ਕਰਿਓ, ਢਾਡੀ ਜਥਾ ਬੇਨਤੀ।
ਵਾਰ ਵਾਰ ਵਰਤੀਆਂ ਚਾਲ ਚੱਲੀ, ਵਾਰ ਵਾਰ ਸਿੱਖ ਕੌਮ ਤੇ ਵਾਰ ਹੋਇਆ, ਕਦੇ ਸਾਡੀ ਕਿਰਪਾਨ ਤੇ ਰੋਕ ਲੱਗੀ, ਕਦੇ ਸਾਡੀ ਦਸਤਾਰ ਤੇ ਵਾਰ ਹੋਇਆ, ਕਦੀ ਆਸਾ ਦੀ ਵਾਰ ਤੇ ਵਾਰ ਹੋਇਆ, ਕਦੇ ਸੁਖਮਨੀ ਸਾਹਿਬ ਤੇ ਵਾਰ ਹੋਇਆ, ਜਿੱਥੋਂ ਲੈਂਦੀ ਸੀ ਰੌਸ਼ਨੀ ਕੁੱਲ ਦੁਨੀਆ, ਉਸ ਰੌਸ਼ਨ ਮਨਾਰ ਤੇ ਵਾਰ ਹੋਇਆ, ਉਸ ਰੌਸ਼ਨ ਮਨਾਰ ਤੇ ਵਾਰ ਹੋਇਆ।
ਅਬਦਾਲੀ ਜ਼ੁਲਮ ਕਮਾਰਿਆ ਅਬਦਾਲੀ ਜ਼ੁਲਮ ਕਮਾਰਿਆ ਹਰ ਮੰਦਰ ਗੁਰਾਂ ਦਾ ਢਾਰਿਆ ਖੌਫ ਦਿਲ ਚੋਂ ਵਸਾਰ ਲੱਗ ਫੌਜ ਬੇਸ਼ੁਮਾਰ, ਹਰ ਮੰਦਰ ਗੁਰਾਂ ਦਾ ਢਾਰਿਆ ਅਬਦਾਲੀ ਜ਼ੁਲਮ ਕਮਾਰਿਆ ਬੇਖਬਰਾ।
ਬੇਖਬਰਾ, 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 ਬੇਖਬਰਾ,
ਜ਼ਾਲਮ ਅਤਿਆਚਾਰ ਕਮਾਵੇ,
ਜ਼ਾਲਮ ਅਤਿਆਚਾਰ ਕਮਾਵੇ,
ਸਿੱਖ ਮਕਾਉਣ ਦੇ ਬੰਨੇ ਦਾਵੇ,
ਸਿੱਖ ਮਕਾਉਣ ਦੇ ਬੰਨੇ ਦਾਵੇ,
ਤਾਲ ਸਰੋਵਰ ਪੂਰੀ ਜਾਵੇ, ਤਾਲ ਸਰੋਵਰ ਪੂਰੀ ਜਾਵੇ, ਜ਼ਾਲਮ ਵੱਧਦਾ ਜਾ ਰਿਹਾ ਅਬਦਾਲੀ ਜ਼ੁਲਮ ਕਮਾਰਿਆ ਹਰ ਮੰਦਰ ਗੁਰਾਂ ਦਾ ਢਾਰਿਆ
ਬੇਖਬਰਾ, ਬੇਖਬਰਾ, ਬੇਖਬਰਾ।
ਧੱਕਾ ਲੱਗ ਰਿਹਾ ਆਣਾ ਸ਼ਾਨ ਨੂੰ, ਧੱਕਾ ਲੱਗ ਰਿਹਾ ਆਣ ਸ਼ਾਨ ਨੂੰ, ਖਤਮ ਕਰ ਰਿਹਾ ਏ ਮਾਨ ਤਾਣ ਨੂੰ।
ਧੱਕਾ ਲੱਗ ਰਿਹਾ ਆਣ ਸ਼ਾਨ ਨੂੰ,
ਧੱਕਾ ਲੱਗ ਰਿਹਾ ਆਣ ਛਾਣ ਨੂੰ,
ਖਤਮ ਕਰ ਲਿਆ ਮਾਨ ਤਾਨ ਨੂੰ,
ਖਤਮ ਕਰ ਰਿਹਾ ਮਾਣ ਤਾਣ ਨੂੰ।
ਕੋਈ ਧਰਮ ਦੀ ਜਿੰਦ ਜਾਨ ਨੂੰ, ਕੋਈ ਧਰਮ ਦੀ ਜਿੰਦ ਜਾਨ ਨੂੰ, ਸਾਰਾ ਦਾਨ ਲਗਾ ਰਿਆ, ਅਬਦਾਲੀ ਜ਼ੁਲਮ ਕਮਾ ਰਿਆ, ਹਰ ਮੰਦਰ ਗੁਰਾਂ ਦਾ ਢਾਰਿਆ।
ਬੇਖਬਰਾ, ਬੇਖਬਰਾ, ਬੇਖਬਰਾ।
ਕਾਬੂ ਆਏ ਸਿੰਘ ਮੁਕਾ ਦੇ,
ਕਾਬੂ ਆਏ ਸਿੰਘ ਮਕਾਤੇ,
ਮਹਿਲ ਮਾੜੀਆਂ ਸਾਰੇ ਢਾਹ ਦੇ,
ਮਹਿਲ ਮਾੜੀਆਂ ਸਾਰੇ ਢਾਤੇ।
ਤਖਤੋਂ ਗੁਰੂ ਗ੍ਰੰਥ ਜਲਾ ਦੇ, ਤਖਤੋਂ ਗੁਰੂ ਗ੍ਰੰਥ ਜਲਾ ਦੇ, ਖੂਨੀ ਗੰਗ ਵਹਾਰਿਆ, ਅਬਦਾਲੀ ਜ਼ੁਲਮ ਕਮਾਰਿਆ, ਹਰ ਮੰਦਰ ਗੁਰਾਂ ਦਾ ਢਾਰਿਆ।
ਬੇਖਬਰਾ, ਬੇਖਬਰਾ, ਬੇਖਬਰਾ।
ਦਖਲ ਧਰਮ ਵਿੱਚ ਦਿੱਤਾ ਭਾਰਾ, ਤੜਫ ਰਿਆ ਦਿਲ ਬਣ ਕੇ ਪਾਰਾ। ਦਖਲ ਧਰਮ ਵਿੱਚ ਦਿੱਤਾ ਪਾਰਾ,
ਦਖਲ ਧਰਮ ਵਿੱਚ ਦਿੱਤਾ ਪਾਰਾ।
ਤੜਫ ਰਿਹਾ ਦਿਲ ਬਣ ਕੇ ਪਾਰਾ,
ਤੜਫ ਰਿਆ ਦਿਲ ਬਣ ਕੇ ਪਾਰਾ।
ਛੇਤੀ ਸਿੰਘੋ ਕਰੋ ਤਿਆਰਾ, ਛੇਤੀ ਸਿੰਘੋ ਕਰੋ ਤਿਆਰਾ, ਵਕਤ ਬੀਤਦਾ ਜਾ ਰਿਹਾ।
ਕਰੋ ਤਿਆਰਾ, ਬੇਖਬਰਾ,
ਅਬਦਾਲੀ ਜ਼ੁਲਮ ਕਮਾ ਰਿਹਾ, ਹਰ ਮੰਦਰ ਗੁਰਾਂ ਦਾ ਢਾਰਿਆ।
ਬੇਖਬਰਾ, ਬੇਖਬਰਾ,
ਖੌਫ ਦਿਲ ਚੋਂ ਵਸਾਰ ਲੱਗ ਫੌਜ ਬੇਸ਼ੁਮਾਰ, ਹਰ ਮੰਦਰ ਗੁਰਾਂ ਦਾ ਢਾਰਿਆ।
ਬੇਖਬਰਾ,
ਅਬਦਾਲੀ ਜ਼ੁਲਮ ਕਮਾ ਰਿਹਾ, ਅਬਦਾਲੀ ਜ਼ੁਲਮ ਕਮਾ ਰਿਹਾ।
ਬੇਖਬਰਾ।